ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਦੇਖਦੇ ਆਂ।
ਅੱਜ ਗੱਲ ਕਰਦੇ ਆਂ ਪਿੰਡ ਮਿਠੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਹਰ ਸ਼ਨੀਵਾਰ ਬੱਕਰੀਆਂ ਦਾ ਮੇਲਾ ਲੱਗਦਾ। ਉਹ ਮੇਲਾ ਇਸ ਵਾਰ ਵੀ ਲੱਗਿਆ ਹੈ। ਤੇ ਜਿਸ ਕਿਸੇ ਭਰਾ ਨੇ ਬੱਕਰੀਆਂ ਖਰੀਦਣੀਆਂ ਜਾਂ ਵੇਚਣੀਆਂ ਤਾਂ ਪਹੁੰਚ ਕੇ ਖਰੀਦ ਵੇਚ ਸਕਦਾ ਹੈ। ਤੇ ਅੱਜ ਦਰਸ਼ਨ ਕਰਾਉਣੇ ਆ। ਬਹੁਤ ਸੋਹਣੀ ਤੜਕੇ ਤੜਕੇ ਇੱਕ ਬਰਬਰੀ ਆਈ ਹੈ, ਚਾਰ ਦੰਦ ਹੈ, ਦਿਨਾਂ ਤੇ ਸੂਣ ਵਾਲੀ ਹੈ, ਬਹੁਤ ਹੀ ਚੰਗੀ ਕੁਆਲਿਟੀ ਦੀ ਹੈ। ਤੇ ਬਾਈ ਰੁਪਏ ਮੰਗਦਾ 18,000 ਰੁਪਿਆ ਤੇ ਅੱਗੋਂ ਲਾਈ ਜਾਂਦੇ 8000 ਰੁਪਿਆ, ਹਨਾ। ਤੇ ਦੇਖਦੇ ਆ ਸੌਦਾ ਕਿੱਥੇ ਬਣਦਾ। ਬਹੁਤ ਚੰਗੀ ਬਰਬਰੀ ਹੈ, ਜਿੰਨੀ ਕਹਿ ਦਿਓ। ਚਾਰ ਦੰਦ ਹੈ, ਦਿਨਾਂ ਤੇ ਸੂਣ ਵਾਲੀ ਹੈਗੀ, ਬਹੁਤ ਚੰਗੀ ਹੈਗੀ। ਤੇ ਆਹ ਸਾਰੇ ਬਾਈ ਇਸੇ ਬੱਕਰੀ ਮਗਰ ਹੀ ਹੈ ਫਿਰਦੇ ਹੈਗੇ ਲੈਣ ਨੂੰ। ਹੁਣ ਵੇਖੋ ਕਿਹੜਾ ਲੈਂਦਾ ਇਸ ਬੱਕਰੀ ਨੂੰ।
9 ਦੀ ਪਾ ਯਾਰ।
ਹਾਂ, 9 ਦੀ, 10 ਦੀ ਪਾ ਪੂਰੀ, ਦੇਖੀ ਜਾਊ।
ਪਾ ਪੂਰੇ 10 ਦੀ ਯਾਰ।
ਦੇਖੀ ਜਾਊ, ਪਾ 10 ਪਾ 10 ਦੀ।
ਲੈਣ ਦੇ, ਦੇਖਦੇ ਯਾਰ। ਬੋਲ।
ਨਹੀਂ।
ਉਹਨੇ 18 ਮੰਗ ਕੇ 17 ਕਹਿਤਾ ਤੇ ਇਹਨਾਂ ਨੇ ਬਾਈਆਂ ਨੇ ਲਾਇਆ 10,000 ਰੁਪਿਆ ਲਾਤਾ।
ਲਿਆ 500।
500 ਨਹੀਂ।
ਬੋਲ ਬਾਈ, ਕਿੰਨੇ ਦੇਣੀ ਹੈ?
ਚਿੱਠੀ ਆਖਦਾ ਇਹਦੇ ਕੰਨੋਂ।
500 ਬਦਲਣ ਵਾਲੇ ਹੋਰ ਪਾ ਸਕਦੇ ਆ।
ਚਿੱਠੀ ਇਹਦੇ ਕੰਨੋਂ।
ਆਪਾਂ ਫੇਰ
ਚਿੱਠੀ ਉਹ ਕਰਤਾ, 200 ਉਹ ਵੀ ਕਰਤਾ ਪਰਚੀ ਵਾਲਾ।
ਕਿਹਦੇ ਕੰਨੇ?
ਲੱਗੀ ਤਾਂ ਬਰਬਰੇ ਤੋਂ ਹੀ ਆ ਬਾਈ ਇਹ। ਅੱਛਾ।
10,000 ਦੀ ਦੇਣੀ ਆ ਤਾਂ ਬੋਲ।
ਸੁਦੇ ਪਰਚੀ।
ਕਈ ਵਾਰੀ ਹੋਰ ਬੋਕ ਤੋਂ ਲੱਗੀ ਹੁੰਦੀ ਆ, ਮਰ ਜਾਂਦੀ ਆ ਜਾ ਕੇ।
ਬੋਲ। ਉਹ ਫੜ ਲਾ।
ਲਵਾ ਤਾਂ 11 ਯਾਰ।
ਹੈਂ? ਪਹਿਲਾਂ ਨਾ ਗਾ ਲਾਈ ਇਹਨੇ ਰੁਪਈਆ ਨਾ ਤਾਂ ਦੱਸ ਦੇ ਕੋਈ ਬੋਣੀ ਤਾਂ ਕਰਾ।
ਮੂੰਹੋਂ ਤਾਂ ਰਾਹ ਤਾਂ ਦੇ ਖਸਮ ਇਹਨਾਂ ਨੂੰ ਵੀ ਕਿੰਨੇ ਦੀ ਦੇਂਗਾ ਫਿਰ।
ਐਨ ਦੱਸਤਾ 17,000 ਰੁਪਏ।
17 ਦੀ ਨਹੀਂ ਵਿਕਦੀ ਤੇਰੀ ਬੱਕਰੀ, ਬਾਹਲੇ ਪੈਸੇ ਮੰਗੀ ਆ ਨਾ। ਹੁਣ ਤੜਕੇ ਤੜਕੇ ਮਾਹੌਲ ਗਰਮ ਹੈ, ਤੇਰੇ 2 ਰੁਪਏ ਵੱਟੇ ਜਾਣਗੇ ਕਿ ਨਹੀਂ? ਹੁਣ ਤੇਰੇ ਚੰਗੇ ਰੁਪਏ ਜਿਹੜੇ ਤੜਕੇ ਲੱਗ ਗਏ, ਤੈਨੂੰ ਹੱਥ ਨਹੀਂ ਲੱਗਦੇ ਰੁਪਏ। ਮਨ ਬਣਾ ਲਾ, ਦੇਣੀ ਹੈ ਤਾਂ ਰੁਪਏ ਬਹੁਤ ਲੱਗੀ ਜਾਂਦੇ ਤੇਰੀ ਬੱਕਰੀ ਦੇ।
ਫੜ ਲੈ।
ਹਾਂ, ਮਨ ਬਣਾ ਲਾ।
ਰਾਹ ਦੇ ਦੇ ਫਿਰ।
ਉਹ ਫੜ ਲੈ ਲਵਾਰਾ।
ਐਂ ਦੱਸ ਦੇ ਵੀ ਐਦੂੰ ਘੱਟ ਦਿੰਦਾ ਨਹੀਂਗਾ।
ਚਾਹ ਪਾਣੀ ਬਣ ਜੂ, ਉੱਥੇ ਬਣ ਜੂ ਤੈਨੂੰ।
ਥੱਲੇ ਆ।
ਹੁਣ ਤਾਂ ਗਾਹਕ ਤੇ ਗਾਹਕ ਚੜ੍ਹਿਆ ਬੈਠਾ, ਹੁਣ ਤਾਂ ਲੈਣਗੇ ਤੇਰੀ ਬੱਕਰੀ।
ਹੈਂ? ਤੂੰ 11 ਦੀ ਪਾ ਲੈ, ਲੈ।
ਕਿੰਨੇ ਦੀ ਕਹਿੰਦਾ ਬਾਈ?
ਲੈ 11 ਦੀ। ਉਹ ਲੈ 11 ਦੀ ਲੈ ਤੂੰ।
ਪਿੰਡ ਕਿਹੜਾ ਬਾਈ ਦਾ? ਨਥੋਰ। ਬਣੀ ਨਥੋਰ ਤੋਂ ਆਇਆ ਬਾਈ।
ਬਣੀ ਥੋਰ।
ਠੀਕ ਹੈ।
ਉਹ ਛੱਡ ਗਿਆ ਓਏ।
ਔਰ ਛੱਡਣ ਕੀ ਕਰਨੀ ਹੈ?
ਮੰਗੇ ਥੋੜਾ ਦਿੱਤੇ ਜਾਣਗੇ।
11,000 ਰੁਪਇਆ ਲੱਗ ਗਿਆ ਤੇ ਬਾਈ ਕੋਈ ਰਾਹ ਨਹੀਂ ਦੇਈ ਜਾਂਦਾ ਬੱਕਰੀ ਦਾ, ਹੈਂ।
ਲੈ ਫੜਾ।
ਤੇ ਰੁਪਏ ਬਹੁਤ ਲੱਗ ਗਏ, ਬਾਈ ਬੱਕਰੀ ਦੇ ਹੀ ਨਹੀਂ ਜਾਂਦਾ ਹੁਣ।
ਉਹ ਕਿਉਂ ਸਰ ਜੀ ਕਹੀ ਜਾਂਦਾ ਯਾਰ?
10.5 ਦੀ ਦੇਣੀ।
ਜਿਹੜਾ ਹੁਣ ਲੱਗ ਗਿਆ ਨਾ, ਉਹ ਆਥਣੇ ਨਹੀਂ ਲੱਗਣਾ।
ਉਹ ਫੜਾ ਦੇ 11 ਕਿਸੇ ਨੂੰ ਚੱਕੂ।
ਹਾਂ।
ਉਹ 11 ਚ ਨਹੀਂ ਦੇਣੀ ਬਾਈ।
ਦੇਣੀ ਨਹੀਂ ਯਾਰ, ਕਿਉਂ?
ਰੁਪਏ ਤੇਰੀ ਬੱਕਰੀ ਦੇ ਬਹੁਤ ਲੱਗ ਗਏ, ਅੱਗੇ ਤੇਰੀ ਮਰਜ਼ੀ ਆ, ਅੱਗੇ ਤੇਰੀ ਮਰਜ਼ੀ ਆ, ਰੁਪਏ ਬਹੁਤ ਲੱਗ ਗਏ।
ਕੋਈ ਤਾਂ ਲਊਗਾ।
ਅਸੀਂ ਕਰਾ ਦਾਂਗੇ ਲਿਖਾਈ ਗਿਆ।
ਉਹ ਵੀ ਹਜੇ ਜਾਨਵਰ ਆਏ ਨਹੀਂ ਤਾਂ ਲੱਗ ਗਏ, ਥੋੜੇ ਚਿਰ ਨੂੰ ਬਰਬਰੀਆਂ ਹੋਰ ਆ ਜਾਣਗੀਆਂ, ਬਹੁਤ ਆ ਜਾਣਗੀਆਂ, ਫੇਰ ਇਹਦੇ ਕਨੀ ਝਾਕਣਾ ਨਹੀਂ ਕਿਸੇ ਨੇ।
ਨਾਲ ਹੀ ਗੱਡੀ ਚੱਲਦੀ। 11 ਦੀ ਕਹਿਣੀ ਮੈਂ ਕਿਹੜਾ ਮਰਜ਼ੀ ਫੜ ਸਕਦਾ। ਕਿਹਨੇ ਵੀ।
ਗੂਗਲ ਪੇ ਹੁਣ ਕਰਾ।
ਲੈ ਰੇੜੀ ਬਣ ਕੇ ਮੇਰੇ ਮੋਟਰਸਾਈਕਲ ਨਹੀਂ ਕਹਿੰਦਾ ਤਾਂ।
ਹਾਂ, ਇੰਨੀ ਵੀ ਹੈਗੀ। ਫਿਰ ਹੁਣ।
ਪਹਿਲ ਤੁਹਾਡੀ ਹੈ, 11 ਲੈ ਜਾਓ। ਨਹੀਂ ਲੈਂਦਾ ਮੈਂ ਮੁੜ ਮੰਨ ਲੈਨੂੰ। ਇਹ ਗੱਲ ਕਹਿਣ ਦੀ ਆ ਗਈ। ਤੁਸੀਂ ਲੈ ਜਾਓ, ਤੁਹਾਡਾ ਮੁਕਾਈ ਆਪਾਂ ਤਾਂ। ਹਾਂ, ਲੈ ਜਾ। ਕੋਈ 200
ਬਾਈ ਕੋਈ ਰਾਹ ਨਹੀਂ ਪਾਈ ਜਾਂਦਾ, ਬੱਕਰੀ ਤਾਂ ਵਿਕਦੀ ਆ ਬਾਈ ਦੀ, ਪਰ ਬਾਈ ਦੇ ਹੀ ਨਹੀਂ ਆਂਦਾ ਬੱਕਰੀ।
ਚਾਰ ਦੰਦ ਹੈ।
ਗਾਹਕ ਵੀ ਬਹੁਤ ਹੈ ਬੱਕਰੀ ਦੇ, ਪਰ
ਬਰਬਰੀ ਤੋਂ ਹੀ ਆ।
ਉਹ ਕਿਸੇ ਨੂੰ ਬਣੀ ਹੋਣੀ।
ਇੱਕ ਮਿੰਟ ਤੈਨੂੰ ਹੁਣੇ ਦੱਸਦਾ।
11 ਨੂੰ ਮੈਂ ਦੇਤੀ।
ਐਵੇਂ ਕਿਵੇਂ ਦੇਤੀ?
ਉਹ ਮੰਨਦਾ ਨਹੀਂ, ਤੂੰ ਧੱਕਾ
ਉਹ ਚੱਲ ਫਿਰ ਕਿਉਂ ਧੱਕਾ ਕਰਿਆ ਤਾ ਯਾਰ?
ਹੋ ਗਿਆ ਤੇ ਦੰਦਾਂ ਦਾ
ਇਹ 11 ਨੂੰ ਮੁਕਾ ਕੇ ਛੱਡ।
ਨਹੀਂ ਦੇਣੀ ਬਾਈ।
ਚੱਲ ਨਹੀਂ ਵਿਕਦੀ ਬਾਈ ਇਹ।
ਬਾਈ ਨੇ ਦਿੱਤੀ ਨਹੀਂ ਬੱਕਰੀ, ਰੁਪਏ ਬਹੁਤ ਲੱਗੇ ਸੀ।
ਬਾਈ, ਦੋ ਬੱਚੇ ਪਹਿਲੇ ਗੇੜੇ ਲਈ, ਦੂਜੇ ਆਉਣ, ਦੋਵੇਂ ਆਉਣ ਲਿਆਓ।
ਬੱਚੇ ਦਾ ਇਹ ਢਿੱਡ ਚ ਕੀ ਪਤਾ ਤਿੰਨ ਦੇ।
ਹਾਈ ਤਾਂ ਢਿੱਡ ਚ ਕੀ ਪਤਾ। ਬੱਚਿਆਂ ਦਾ ਛੱਡ ਤੂੰ, ਢਿੱਡ ਵਾਲੇ ਦਾ ਕੀ ਪਤਾ ਯਾਰ ਬਾਈ, ਜਿਹੜੇ ਮੌਕੇ ਦੀ ਉਹ ਗੱਲ ਕਰ ਤੂੰ ਕਿਹੜੇ।
ਕੱਢ ਦੇ 12 ਲੈ ਲਈ ਯਾਰ।
ਹਾਂ?
ਹੁਣ ਬੱਚੇ ਦੇ ਦੇ 12 ਲੈ ਲਈ।
ਕਿਵੇਂ?
ਹੁਣ ਬੱਚੇ ਕੱਢ ਦੇ 12 ਲੈ ਲਈ।
ਹਾਂ।
ਦੇਖੀ ਰੱਬ ਦੇ ਘਰ ਦਾ ਕੀ ਪਤਾ ਕੀ ਨਿਕਲੇ ਇਹਦੇ
ਵੀ ਦਿਖਾ ਦੇ ਗਏ ਆ।
ਕੀ ਪਤਾ ਕੀ
ਇਹਦੇ ਅੰਦਰੋਂ ਕੀ ਪਤਾ ਕੀ ਨਿਕਲਣਾ ਹੈ।
ਇਹ ਸੌਦਾ ਵਿਚਾਲੇ ਹੀ ਰਹਿ ਗਿਆ, ਨਹੀਂ ਦਿੰਦਾ ਮੇਰੇ ਖਿਆਲ ਚ ਬਾਈ ਬੱਕਰੀ।
ਲੱਗੀ ਹੈ ਤੇ ਸਿਆਣਾ ਦੇ ਘਾਹ ਤਾਂ ਬੱਕਰੀਆਂ ਹੱਥੀ ਵੀ ਦੇ ਦਿੰਦੇ।
ਉਹ ਲੈਣੀ 11 ਦੀ ਗਏ, ਲੈਣੀ 11 ਦੀ।
ਲੈਣਾ।
ਲੈ ਦੇ ਓਏ।
11 ਚ ਕੋਨੇ ਨਹੀਂ ਬਾਈ।
ਤੇ ਨਹੀਂ।
ਐਂ ਕਰ ਯਾਰ, ਦੇਵੇ ਨਾ ਦੇਵੇ, ਪੱਕਾ ਕਰ ਜੋ ਕੰਮ ਇੱਕ ਵਾਰੀ।
ਕੀ ਕਰਦੀ ਆ?
12,000 ਦੀ ਦੇ ਯਾਰ, ਦੇਖੀ ਜਾਊਗੀ। ਬੋਲ ਜੇ ਦਿੰਦਾ ਤਾਂ ਦੇਖ।
ਸਾਨੂੰ ਦੱਸ ਦੀ।
ਲੈ ਹੁਣ ਆਥਣ ਦਾ ਹੀ ਡਿੱਕੀ ਜਾਈਂ ਖੜਾ।